ਮੈਂ ਫਿਰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਵੀ
ਅੰਮ੍ਰਿਤਸਰ ਫੂਡ ਸਪਲਾਈ ਡਿਪਾਰਟਮੈਂਟ ਅਤੇ ਪੰਜਾਬ ਪੁਲਿਸ ਵੱਲੋਂ ਸਾਂਝਾ ਆਪਰੇਸ਼ਨ ਜਿਹੜਾ ਚਲਾਇਆ ਗਿਆ। ਕਈ ਦਿਨਾਂ ਦੇ ਟਰੈਪ ਤੋਂ ਬਾਅਦ ਜਿਹੜਾ ਹੈ ਫੈਕਟਰੀ ਜਿਹੜੀ ਹੈ ਕਾਬੂ ਆਈ ਹੈ। ਤੁਹਾਨੂੰ ਸਭ ਤੋਂ ਪਹਿਲੇ ਤਸਵੀਰਾਂ ਦਿਖਾ ਦਿੰਦੇ ਹਾਂ। ਜਾਅਲੀ ਘਿਓ ਜਿਹੜਾ ਹੈ, ਰਿਫਾਈਨਡ ਅਤੇ ਬਨਸਪਤੀ ਘਿਓ ਨੂੰ ਮਿਕਸ ਕਰਕੇ ਜਿਹੜਾ ਜਾਅਲੀ ਦੇਸੀ ਘਿਓ ਦੀ ਤਿਆਰੀ ਕੀਤੀ ਜਾਂਦੀ ਸੀ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਫੂਡ ਸਪਲਾਈ ਵਿਭਾਗ ਵੱਲੋਂ ਜਿਹੜਾ ਹੈ ਇੱਥੇ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਸਭ ਤੋਂ ਪਹਿਲੇ ਅ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਅ, ਜਾਅਲੀ ਘਿਓ ਸੀ, ਉਸ ਨੂੰ ਡਿਪਾਰਟਮੈਂਟ ਵੱਲੋਂ ਸੀਲ ਕੀਤਾ ਜਾ ਰਿਹਾ। ਬੜੇ ਲੰਬੇ ਸਮੇਂ ਤੋਂ ਜਿਹੜੀ ਹੈ ਇਹ ਫੈਕਟਰੀ ਚੱਲ ਰਹੀ ਸੀ ਔਰ ਕਈ ਦਿਨਾਂ ਦੇ ਟਰੈਪ ਤੋਂ ਬਾਅਦ ਜਿਹੜਾ ਵਾ ਇਹ ਵੱਡੀ ਸਫਲਤਾ ਜਿਹੜੀ ਹੈ ਪ੍ਰਾਪਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਘਿਓ ਜਿਹੜਾ ਵਾ ਇਹ ਗੁਰੂ ਘਰਾਂ, ਸ਼ਹੀਦਾਂ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਆਸ-ਪਾਸ ਦੇ ਕਈ ਹੋਰ ਮੰਦਿਰਾਂ ਦੇ ਵਿੱਚ ਵੀ ਸਪਲਾਈ ਕੀਤਾ ਜਾ ਰਿਹਾ ਸੀ। ਦੁਕਾਨਦਾਰਾਂ ਤੱਕ ਸਪਲਾਈ ਹੋ ਰਹੀ ਸੀ। ਜਿਹੜੀ ਇਸ ਘਿਓ ਦੀ ਜਿਹੜੀ ਵਰਤੋਂ ਹੈ, ਉਹ ਜ਼ਿਆਦਾਤਰ ਧਾਰਮਿਕ ਕਾਰਜ ਦੇ ਵਿੱਚ ਜਿਹੜੀ ਉਹ ਕੀਤੀ ਜਾ ਰਹੀ ਸੀ। ਰਿਫਾਈਨਡ ਅਤੇ ਬਨਸਪਤੀ ਘਿਓ ਦੀ ਅਹ, ਜਿਹੜੀ ਹੈ ਉਸ ਦੇ ਨਾਲ ਜਿਹੜਾ ਇਸ ਘਿਓ ਨੂੰ ਤਿਆਰ ਕੀਤਾ ਜਾ ਰਿਹਾ ਸੀ। ਇਸ ਤਰ੍ਹਾਂ ਮੈਂ ਕੈਮਰਾਮੈਨ ਨੂੰ, ਆਪਣੇ ਸਾਥੀ ਸਹਿਯੋਗੀ ਨੂੰ ਕਹਾਂਗਾ ਕਿ ਦਿਖਾਉਣ, ਜਿਹੜਾ ਸੈਂਪਲ ਜਿਹੜੇ ਨੇ ਉਹ ਲਿੱਤੇ ਜਾ ਰਹੇ ਨੇ, ਉਹਨਾਂ ਨੂੰ ਸੀਲ ਕੀਤਾ ਜਾ ਰਿਹਾ ਹੈ ਔਰ ਜਿਹੜੇ ਫੂਡ ਸਪਲਾਈ ਵਿਭਾਗ ਦੇ ਜਿਹੜੇ ਆਫੀਸਰ ਨੇ, ਉਹ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਅੰਮ੍ਰਿਤਸਰ ਪੁਲਿਸ ਥਾਣੇ ਦੇ ਜਿਹੜੇ ਇੰਚਾਰਜ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਉਹ ਕਿ ਕੀ ਕਹਿਣਾ ਉਹਨਾਂ ਦਾ ਹੈ ਕਿ ਇਹ ਕਿ- ਕਿੰਨਾ ਦੀ ਫੈਕਟਰੀ ਕਿੰਨਾ ਦੀ ਫੈਕਟਰੀ ਔਰ ਕੀ ਕਿਸ ਤਰੀਕੇ ਨਾਲ ਜਿਹੜਾ ਇੱਥੇ। ਮੈਮ, ਸਭ ਤੋਂ ਪਹਿਲੇ ਕਿ ਜਿਹੜੀ ਇਹ ਫੈਕਟਰੀ ਫੜੀ ਗਈ ਹੈ ਜਾਅਲੀ ਘਿਓ ਦੀ, ਕਿੰਨਾ ਦੀ ਹੈ, ਕੌਣ ਕੁਛ ਪਤਾ ਬਾਰੇ?
ਜੀ, ਇਹਨੂੰ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ। ਫਿਲਹਾਲ ਸਾਨੂੰ ਮੌਕੇ ਤੇ ਸਿਰਫ ਉਹਨਾਂ ਦਾ ਵਰਕਰ ਹੀ ਅਸੀਂ ਮਤਲਬ ਇੱਥੇ ਮੌਜੂਦ ਸੀਗਾ, ਜਿਹਨੂੰ ਅਸੀਂ ਅਰੈਸਟ ਕਰਕੇ ਲੈ ਲਿਆ ਹੈ, ਤੇ ਪਰ ਜਿਹੜੇ ਫੈਕਟਰੀ ਦਾ ਓਨਰ ਕੌਣ ਆ, ਇਹ ਅਸੀਂ ਤਸਦੀਕ ਕਰਕੇ ਤੁਹਾਨੂੰ ਜਲਦੀ ਤੋਂ ਜਲਦੀ ਦੱਸ ਦਿੰਦੇ ਹਾਂ।
ਮੈਮ, ਕਿੰਨੇ ਚਿਰ ਤੋਂ ਜਿਹੜੀ ਇਹ ਫੈਕਟਰੀ ਜਿਹੜੀ ਚੱਲ
ਜੀ, ਇਹ ਇਹ ਤਫਤੀਸ਼ ਆ, ਇਹ ਆਪਾਂ ਹਜੇ ਰੇਡ ਕੰਡਕਟ ਕੀਤੀ ਹੈ ਤੇ ਜਦ ਆਪਾਂ ਸਕਸੈਸਫੁਲ ਹੋਏ ਆ ਤੇ ਜੋ ਤਫਤੀਸ਼ ਆਏਗਾ, ਉਹੀ ਤੁਹਾਨੂੰ ਦੁਬਾਰਾ ਦੱਸ ਦਾਂਗੇ।
ਕਿਆ ਲੰਬੇ ਸਮੇਂ ਤੋਂ ਜਿਹੜਾ ਇਹਦੇ
ਜੀ, ਇਹ ਸਾਰਾ ਤਸਦੀਕ ਕਰਕੇ ਤੁਹਾਨੂੰ ਦੱਸ ਦਵਾਂਗੇ।
ਜੀ ਬਿਲਕੁਲ, ਅਹ ਜਿਹੜੀ ਇਹ ਲੰਬੇ ਸਮੇਂ ਤੋਂ ਜਿਹੜੀ ਇਸ ਫੈਕਟਰੀ ਦੀ ਜਿਹੜੀ ਹੈ ਟਰੈਪ ਲਗਾਇਆ ਗਿਆ ਸੀ ਔਰ ਅੱਜ ਜਿਹੜੀ ਇਸ ਵੱਡੀ ਸਫਲਤਾ ਜਿਹੜੀ ਹੈ ਪ੍ਰਾਪਤ ਹੋਈ ਹੈ। ਫੂਡ ਸਪਲਾਈ ਵਿਭਾਗ ਦੇ ਜਿਹੜੇ ਆਫੀਸਰ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਕੀ ਨਾਮ ਹੈ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਹੈਲਥ ਡਿਪਾਰਟਮੈਂਟ ਦੇ ਫੂਡ ਸੇਫਟੀ ਵਿੰਗ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਸਰ, ਜਿਹੜੀ ਅੱਜ ਰੇਡ ਕੀਤੀ ਗਈ ਹੈ ਇਸ ਫੈਕਟਰੀ ਤੇ, ਕਿੱਥੋਂ ਕਿੱਥੇ ਇਹ ਫੈਕਟਰੀ ਮੌਜੂਦ ਹੈ ਔਰ ਕੀ ਅਹ, ਕੀ ਕੀ ਜਿਹੜਾ ਇੱਥੋਂ ਬਰਾਮਦ ਹੋਇਆ ਹੈ?
ਇਹ ਜਿਹੜੀ ਫੈਕਟਰੀ ਹੈ ਜੀ, ਇਹ ਗਿੱਲਵਾਲੀ ਪਿੰਡ ਹੈ, ਭਿੰਡਰ ਫਾਰਮ ਹੈ ਨੇੜੇ, ਉੱਥੇ ਇਹ ਹੈ। ਔਰ ਇਹ ਜਿਹੜਾ ਬੰਦਾ ਹੈ, ਇਹ ਬੜੀ ਗਲਤ ਤਰੀਕੇ ਦੇ ਨਾਲ ਆਪਣਾ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਦੇਸੀ ਘੀ ਦਾ ਫਲੇਵਰ ਪਾ ਕੇ ਇਹ ਬਣਾ ਰਿਹਾ ਸੀ ਘਿਓ। ਔਰ ਇਸ ਨੂੰ ਅਸੀਂ ਜਿਹੜਾ ਹੈ ਅੱਜ ਪੁਲਿਸ ਵਿਭਾਗ ਦੇ ਨਾਲ ਅਸੀਂ ਜਿਹੜਾ ਹੈ ਸਾਂਝੇ ਤੌਰ ਤੇ ਰੇਡ ਕੀਤੀ ਹੈ। ਸਾਡੇ ਜਿਹੜੇ ਮਾਨਯੋਗ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਨੇ, ਉਹਨਾਂ ਵੱਲੋਂ ਸਾਨੂੰ ਸਖਤ ਨਿਰਦੇਸ਼ ਹੈ ਕਿ ਆਪਾਂ ਜਿਹੜਾ ਹੈ ਅਡਲਟਰੇਸ਼ਨ ਤੇ ਬਿਲਕੁਲ ਜ਼ੀਰੋ ਟੋਲਰੈਂਸ ਹੈ। ਔਰ ਜਿਹੜੇ ਸਾਡੇ ਕਮਿਸ਼ਨਰ ਫੂਡ ਸੇਫਟੀ ਪੰਜਾਬ ਨੇ ਸਰਦਾਰ ਦਲਰਾਜ ਸਿੰਘ ਆਈਏਐਸ ਜੀ, ਉਹਨਾਂ ਵੱਲੋਂ ਸਾਨੂੰ ਸਖਤ ਦਿਸ਼ਾ ਨਿਰਦੇਸ਼ ਨੇ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਜੀ, ਉਹਨਾਂ ਵੱਲੋਂ ਸਾਨੂੰ ਸਖਤ ਹੁਕਮ ਹੈ ਕਿ ਜਿਹੜਾ ਵੀ ਕੋਈ ਬੰਦਾ ਇਹੋ ਜਿਹਾ ਕੰਮ ਕਰਦਾ, ਅਸੀਂ ਉਹਦੇ ਤੇ ਸਖਤ ਸਖਤ ਕਾਰਵਾਈ ਕਰਨੀ ਹੈ। ਸੋ ਇਹ ਜਿਹੜਾ ਬੰਦਾ ਹੈ, ਅਸੀਂ ਇਹ ਜਿਹੜਾ ਘਿਓ ਸੀ, ਇਹ ਮਹੀਨਾ ਡੇਢ ਮਹੀਨਾ ਪਹਿਲਾਂ ਅਸੀਂ ਸੈਂਪਲ ਸ਼ਹੀਦਾਂ ਸਾਹਿਬ ਤੋਂ ਲਿਆ ਸੀ। ਇਹ ਸੈਂਪਲ ਦੇ ਜਿਹੜੇ ਮਾਪਦੰਡ ਆ ਸਹੀ ਨਹੀਂ ਆਏ ਸੀ, ਉਸ ਤੋਂ ਹੀ ਅਸੀਂ ਇਹਦੀ ਰੈਕੀ ਕਰ ਰਹੇ ਸੀ। ਇਹਨੇ ਨੀਅਰ ਭਿੰਡਰ ਫਾਰਮ ਐਡਰੈਸ ਦਿੱਤਾ ਸੀ, ਪਰ ਐਡਰੈਸ ਜਿਹੜਾ ਟਰੇਸ ਨਹੀਂ ਹੋ ਰਿਹਾ ਸੀ। ਸੋ ਅੱਜ ਜਿਹੜਾ ਹੈ ਸਾਨੂੰ ਇਹਦਾ ਐਡਰੈਸ ਟਰੇਸ ਹੋਇਆ ਹੈ, ਤਾਂ ਅਸੀਂ ਪੁਲਿਸ ਵਿਭਾਗ ਦੇ ਨਾਲ ਜਿਹੜੀ ਹੈ ਇਸ ਤੇ ਕਾਰਵਾਈ ਕੀਤੀ ਹੈ ਔਰ ਟੋਟਲ ਜਿਹੜਾ ਹੈ ਲਗਭਗ ਤਿੰਨ ਕੁਇੰਟਲ ਅਠਾਹਠ ਕਿਲੋ ਦੇ ਕਰੀਬ ਜਿਹੜਾ ਦੇਸੀ ਘਿਓ ਬਣਿਆ ਹੋਇਆ ਸੀ, ਉਸ ਨੂੰ ਅਸੀਂ ਸੀਜ਼ ਕੀਤਾ ਹੈ। ਔਰ ਅ, ਨਾਲ ਜਿਹੜਾ ਇਹਦਾ ਅ, ਬਨਸਪਤੀ ਔਰ ਰਿਫਾਈਨਡ ਸੀਗਾ, ਉਸ ਨੂੰ ਵੀ ਸੀਜ਼ ਕਰ ਲਿਆ। ਚਾਰ ਸੈਂਪਲ ਲੈ ਲਿਆ। ਇਹਨਾਂ ਸੈਂਪਲਸ ਨੂੰ ਅਸੀਂ ਲੈ ਕੇ ਫੂਡ ਲੈਬੋਰਟਰੀ ਖਰੜ ਭੇਜ ਦਾਂਗੇ ਔਰ ਬਹੱਤਰ ਘੰਟੇ ਦੇ ਵਿੱਚ ਵਿੱਚ ਅਸੀਂ ਰਿਪੋਰਟ ਪ੍ਰਾਪਤ ਕਰਕੇ ਇਸ ਤੇ ਅੱਗੇ ਬਣਦੀ ਕਾਰਵਾਈ ਉਲੀਕਾਂਗੇ।
ਸਰ, ਕਿ- ਕਿੰਨੇ ਸਮੇਂ ਤੋਂ ਜਿਹੜਾ ਇਹਦਾ ਟਰੈਪ ਚੱਲ ਰਿਹਾ ਸੀ ਔਰ ਇਸ ਦੇ ਓਨਰ ਦਾ ਕੁਝ ਪਤਾ ਚੱਲਿਆ?
ਇਹਦਾ ਟਰੈਪ ਜਿਹੜਾ ਤੁਹਾਨੂੰ ਦੱਸ ਰਿਹਾ ਕਿ ਅਸੀਂ ਮਹੀਨੇ ਤੋਂ ਲਗਾਇਆ ਹੋਇਆ ਸੀ ਇੱਥੇ ਟਰੈਪ, ਤੇ ਜਿਹੜਾ ਇਹਦਾ ਓਨਰ ਹੈ ਉਹ ਭਗੌੜਾ ਹੋ ਗਿਆ, ਉਸ ਨੂੰ ਜਾਂ ਪਤਾ ਲੱਗ ਗਿਆ ਜਾਂ ਕਿ ਕਿਉਂਕਿ ਇੱਥੇ ਜਿਹੜਾ ਵਰਕਰ ਸੀ ਕੰਮ ਕਰ ਰਿਹਾ, ਜਦੋਂ ਇਸ ਤੇ ਕਾਰਵਾਈ ਕੀਤੀ ਤੇ ਉਹ ਭਗੌੜਾ ਹੋ ਗਿਆ। ਉਹਦੇ ਘਰ ਤੇ ਵੀ ਰੇਡ ਕੀਤੀ ਸੀ ਪੁਲਿਸ ਨੇ, ਪਰ ਉਹ ਤਾਲਾ ਲਗਾ ਕੇ ਉੱਥੇ ਭਗੌੜਾ ਹੋ ਗਿਆ। ਦੁਕਾਨ ਤੇ ਵੀ ਰੇਡ ਕੀਤੀ ਹੈ, ਦੁਕਾਨ ਵੀ ਜਿਹੜੀ ਸੀ ਉੱਥੇ ਕੋਈ ਹੋਰ ਬੰਦਾ ਬੈਠਾ ਹੋਇਆ ਸੀ, ਸੋ ਦੁਕਾਨ ਨੂੰ ਵੀ ਅਸੀਂ ਸੀ- ਅ, ਤਾਲਾ ਲਗਾ ਦਿੱਤਾ। ਜਲਦੀ ਉਹ ਵੀ ਜਿਹੜਾ ਹੈ ਪੁਲਿਸ ਦੀ ਗ੍ਰਿਫਤ 'ਚ ਆ ਜਾਏਗਾ। ਹਾਲ ਦੀ ਘੜੀ ਸਾਡੇ ਕੋਲ ਪੰਕਜ ਕੁਮਾਰ ਨਾਂ ਦਾ ਵਿਅਕਤੀ ਹੈ, ਜਿਹੜਾ ਕਿ ਪੁਲਿਸ ਦੀ ਗ੍ਰਿਫਤ 'ਚ ਦੇ ਦਿੱਤਾ ਹੈ। ਅੱਗੇ ਜਿਹੜਾ ਪੁਲਿਸ ਦੇ ਫਰਦਰ ਇਨਵੈਸਟੀਗੇਸ਼ਨ ਕਰਕੇ ਉਸਨੇ ਪਕੜ ਲਿਆ।
ਸਰ, ਇਹ ਪ੍ਰੋਪਰਟੀ ਨੂੰ ਵੀ ਜਿਹੜਾ ਸੀਲ ਕੀਤਾ ਜਾਏਗਾ ਜੀ?
ਬਿਲਕੁਲ ਜੀ, ਬਿਲਕੁਲ। ਹੁਣੇ ਅਸੀਂ ਤੁਹਾਡੇ ਸਾਹਮਣੇ ਇਹਨੂੰ ਅ, ਜਿਹੜਾ ਇਹ ਪ੍ਰਾਪਰਟੀ ਨੂੰ ਵੀ ਸੀਲ ਕਰ ਰਹੇ ਹਾਂ, ਇਸ ਦੀ ਦੁਕਾਨ ਨੂੰ ਵੀ ਅਸੀਂ ਜਾ ਕੇ ਸੀਲ ਕਰਾਂਗੇ ਔਰ ਜਿਹੜਾ ਅ, ਇਸ ਤੇ ਜਿਹੜੀ ਫਰਦਰ ਜੋ ਵੀ ਫੂਡ ਸੇਫਟੀ ਐਕਟ ਦੀਆਂ ਧਾਰਾਵਾਂ ਦੇ ਅਧੀਨ ਬਣਦੀ ਕਾਰਵਾਈ ਉਹਨੂੰ ਅਮਲ ਚ ਲਿਆਂਗੇ।
ਸਰ, ਫੈਸਟੀਵਲ ਜਿਹੜੇ ਨੇ ਉਹ ਆ ਰਹੇ ਨੇ, ਸਟਾਰਟ ਹੋ ਰਹੇ ਨੇ ਔਰ ਕਿਆ ਲੱਗਦਾ ਹੈ ਕਿ ਹਜੇ ਵੀ ਜਿਹੜੇ ਨੇ ਜਿਸ ਤਰ੍ਹਾਂ ਖੋਇਆ, ਜਾਅਲੀ ਖੋਇਆ ਨੇ ਜਾਂ ਦੁੱਧ ਮਿਲਕ ਪਦਾਰਥ ਜਿਹੜੇ ਨੇ ਉਹਨਾਂ ਦੇ?
ਦੇਖੋ, ਜਦੋਂ ਫੈਸਟੀਵਲ ਆਉਂਦਾ ਹੈ ਤੇ ਓਬਵੀਅਸਲੀ ਹੈ ਕਿ ਜਿਹੜੀ ਡਿਮਾਂਡ ਹੈ ਉਹ ਵੱਧ ਜਾਂਦੀ ਹੈ, ਸਪਲਾਈ ਘੱਟ ਹੋਣ ਕਰਕੇ ਇਹ ਫਿਰ ਗਲਤ ਪ੍ਰੈਕਟਿਸ ਸ਼ੁਰੂ ਕਰ ਲੈਂਦੇ ਹੈ। ਮੈਂ ਤੁਹਾਡੇ ਮੀਡੀਅਮ ਦੇ ਮਾਧਿਅਮ ਨੂੰ ਇੱਕੋ ਗੱਲ ਕਹਿ ਰਿਹਾ ਕਿ ਜਿਹੜਾ ਵੀ ਬੰਦਾ ਗਲਤ ਪ੍ਰੈਕਟਿਸਿਸ ਕਰਦਾ ਪਕੜਿਆ ਗਿਆ ਜਾਂ ਜਿੰਨੀ ਵੀ ਸੁਸਾਇਟੀ ਦੇ ਵਿੱਚ ਬਲੈਕ ਸ਼ੀਪਸ ਨੇ, ਉਸ ਨੂੰ ਅਸੀਂ ਇਸ ਤਰ੍ਹਾਂ ਹੀ ਪਰਦਾਫਾਸ਼ ਕਰਾਂਗੇ ਔਰ ਜਿਹੜਾ ਹੈ ਪੁਲਿਸ ਦੀ ਹਿਰਾਸਤ 'ਚ ਦੇਵਾਂਗੇ। ਇਸ ਲਈ ਇਹਨਾਂ ਕੰਮਾਂ ਤੋਂ ਗੁਰੇਜ਼ ਕਰੋ ਤੇ ਲੋਕਾਂ ਨੂੰ ਸਾਫ਼ ਸੁਥਰਾ ਤੇ ਸਹੀ ਜਿਹੜਾ ਹੈ ਭੋਜਨ ਮੁਹੱਈਆ ਕਰੋ।
ਜੀ ਬਿਲਕੁਲ, ਅ, ਲੰਬੇ ਸਮੇਂ ਤੋਂ ਜਿਹੜਾ ਅਫਸਰ ਉਹਨਾਂ ਵੱਲੋਂ ਦੱਸਿਆ ਗਿਆ ਕਿ ਲੰਬੇ ਸਮੇਂ ਤੋਂ ਜਿਹੜਾ ਟਰੈਪ ਇੱਥੇ ਲਗਾਇਆ ਗਿਆ ਸੀ ਔਰ ਜਿਹੜੀ ਹੈ ਉਸ ਦੇ ਵਿੱਚ ਵੱਡੀ ਕਾਮਯਾਬੀ ਜਿਹੜੀ ਹਾਸਲ ਹੋਈ ਹੈ। ਜਿਹੜਾ ਇੱਥੇ ਜਿੰਨਾ ਵੀ ਸਮਾਨ ਸੀ ਉਸ ਨੂੰ ਜਿਹੜਾ ਜ਼ਬਤ ਕਰ ਲਿੱਤਾ ਗਿਆ ਔਰ ਇਸ ਜਿਹੜੀ ਪ੍ਰਾਪਰਟੀ ਹੈ ਇਸ ਨੂੰ ਵੀ ਜਿਹੜਾ ਵਾ ਵਿਭਾਗ ਵੱਲੋਂ ਉਹ ਸੀਲ ਕੀਤਾ ਜਾ ਰਿਹਾ ਹੈ।
ਕੈਮਰਾਮੈਨ ਸਹਿਯੋਗੀ ਦੇ ਨਾਲ ਮੁਕੇਸ਼ ਬਾਵਾ, Punjab Bharat Times, ਅੰਮ੍ਰਿਤਸਰ।